ਲੈ ਸੱਜਣੋ, ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਇੱਕ ਘਰੇਲੂ ਸੱਜਣ ਦੇ ਘਰੋਂ ਤੁਹਾਨੂੰ ਇੱਕ ਬਹੁਤ ਚੰਗੀ ਮੱਝ ਲੱਗਿਆ ਦਿਖਾਉਣ। ਤੇ ਜਿਹੜਾ ਰੇਟ ਆ, ਰੇਟ ਵੀ ਇਹ ਸੱਜਣ ਦਾ ਜਾਇਜ਼ ਜਿਹਾ ਰਹੂਗਾ ਤੇ ਬਾਕੀ ਗੱਲਬਾਤ ਤੁਹਾਡੀ ਬਾਬਾ ਜੀ ਨਾਲ ਕਰਾ ਦੇਣਾ ਤੇ ਸਾਰੀ ਡਿਟੇਲ ਆਪਾਂ ਉਹਨਾਂ ਨੂੰ ਪੁੱਛ ਲਾਂਗੇ। ਆਜੋ ਜੀ, ਆਜੋ, ਉਰਲੇ ਬੰਨੇ ਆਜੋ। ਹੋਰ ਕੀ ਹਾਲ ਹੈ ਜੀ?
ਠੀਕ ਹੈ ਜੀ।
ਠੀਕ ਠਾਕ। ਨਾਮ ਕੀ ਹੈ ਜੀ ਆਪਣਾ?
ਜਰਨੈਲ ਸਿੰਘ ਜੀ।
ਜਰਨੈਲ ਸਿੰਘ। ਆਪਣੇ ਘਰ ਦੀ ਮੱਝ ਹੈ ਜੀ ਇਹ?
ਹਾਂ ਜੀ, ਆਪਣੇ ਘਰ ਦੀ ਹੈ।
ਕਹਿ ਲਈਏ ਵੀ ਆ ਵਪਾਰ ਵਾਲਾ ਕੰਮ ਤਾਂ ਨਹੀਂ ਆਪਣਾ?
ਨਾ ਨਾ, ਆਪਣੇ ਘਰ ਦੀ ਹੈ ਜੀ।
ਠੀਕ ਹੈ ਗੱਲ। ਕਿਹੜਾ ਸੂਆ ਸੂੰਦੀ ਹੈ ਜੀ ਇਹ?
ਇਹ ਚੌਥੇ ਸੂਏ ਸੂਈ ਜੀ।
ਸੂਆ ਸੂੰਦੀ ਆ ਚੌਥਾ। ਜੇ ਹੁੰਦੀ ਵਪਾਰੀ ਕੋਲੇ ਉੱਥੇ ਤੀਜੀ ਰਹਿਣਾ ਦੀ ਹੈ ਨਾ?
ਹਾਂ ਹਾਂ।
ਆ ਉੱਥੇ ਰਹਿਣਾ ਦੀ ਤੀਜੇ ਸੂਏ। ਲਾ ਤੋਰ ਦੇ ਬਾਈ, ਖੋਲ ਕੇ ਆ ਜਾ। ਤੇ ਬਾਕੀ ਜਗ੍ਹਾ ਦਾ ਵਾਸ ਆ ਥੋੜਾ ਜਿਹਾ, ਉਹਦੇ ਕਰਕੇ ਮੰਨ ਲਓ ਵੀ ਪਸ਼ੂ ਨਾ ਪੂਰੇ ਟੈਟ ਟੈਟ ਹੀ ਖੜੇ ਆ, ਤਾਂ ਕਰਕੇ ਬਾਈ ਕਹਿੰਦਾ ਮੱਝ ਕਰਨੀ ਆਪਾਂ ਨੇ ਸੇਲ। ਉਦਾਂ ਥਣ ਲੇਵੇ ਤੁਹਾਨੂੰ ਇਹ ਕਹੂੰਗਾ ਪੂਰੀ ਸਾਫ਼। ਕਿੰਨੇ ਕੁ ਦਿਨ ਕੱਢਦੀ ਆ ਜੀ ਸੂਣ ਚ? ਸੂਣ ਚ ਬਾਬਾ ਜੀ ਕਿੰਨੇ ਦਿਨ ਕੱਢਦੀ ਆ ਹੁਣ ਇਹ? ਕਿੰਨੇ ਦਿਨ ਕੱਢਦੀ ਆ ਸੂਣ ਚ?
ਇਹ ਕੱ- ਕੱਢ ਦੂ ਦੋ ਚਾਰ ਪੰਜ ਦਿਨ ਤੋਂ ਜੀ।
ਦੋ ਚਾਰ ਦਿਨ ਆ।
ਹਾਂ।
ਦੋ ਚਾਰ ਦਿਨ ਲਾਣੇਦਾਰ ਕਹਿੰਦਾ ਸੂਣ ਚ ਕੱਢ ਦੂਗੀ। ਚਬਾਈ ਦੀ ਕਿਵੇਂ ਆ ਜੀ?
ਚੁਆਈ ਜਮਾ ਬਿਲਕੁਲ ਹੈ।
ਟੈਟ ਟੈਟ ਫੈਟ ਕਰ ਲਾ ਛਿੱਟਾ, ਥਣ ਵੱਧ ਘੱਟ ਕੋਈ?
ਨਾ ਪੂਰੀ ਨਾ ਕੋਈ ਜਮੀ ਕੋਈ ਉਹ ਨਹੀਂ।
ਆ ਲੈ ਚੱਲ, ਲੈ ਚੱਲ ਬਾਈ, ਇਧਰਲੇ ਬੰਨੇ ਲੈ ਚੱਲ, ਬੂਹੇ ਵਾਲੇ ਬੰਨੇ ਲੈ ਚੱਲ, ਉਧਰੋਂ ਕੇਰਾਂ ਹੋਰ ਘੁਮਾ ਦੇ ਲੈ ਚੱਲ, ਇੱਥੋਂ ਘੁਮਾ ਕੇ। ਤੇ ਹਾਈਟ ਵੀ ਚੰਗੀ ਆ ਤੇ ਬਾਕੀ ਲੰਬਾਈ ਤੁਹਾਨੂੰ ਇਹ ਕਹੂੰਗਾ ਵੀ ਫੁੱਲ ਲੰਬੀ ਆ ਗਈ। ਤੇ ਬਾਡੀ ਬੂਡੀ ਤੁਹਾਨੂੰ ਇਹ ਕਹੂੰਗਾ ਪੂਰੀ ਅਸਲ, ਥੋੜਾ ਜਗ੍ਹਾ ਦਾ ਵਾਸ ਆ। ਥਣ ਲੇਵੇ ਦੀ ਰਹੂਗੀ ਬਿਲਕੁਲ ਸਾਫ਼। ਚਬਾਈ ਦੀ ਹੈਗੀ ਬਾਬਾ ਜੀ ਕਹਿੰਦੇ ਸੌ ਦੀ ਸੌ। ਤੇ ਦੁੱਧ ਕਿੰਨਾ ਕੁ ਲੰਮਾ ਟਾਈਮ ਦੇ ਦਿੰਦੀ ਹੈ ਜੀ?
ਦੁੱਧ ਅੱਠ ਮਹੀਨੇ ਦੀ ਹੈ ਜੀ।
ਗੱਭਣ ਹੋ ਕੇ?
ਗੱਭਣ ਮੇ ਹੋ ਕੇ, ਹਾਂਜੀ।
ਠੀਕ ਆ ਗੱਲ। ਲੈ ਚੱਲ ਬਾਈ ਇੱਧਰਲੇ ਬੰਨੇ, ਦੁੱਧ ਦਿੰਦੀ ਆ ਲੰਮਾ ਸਮਾਂ। ਤੇ ਬਾਕੀ ਇਸ ਪਿੰਡ 'ਚ ਤੁਹਾਨੂੰ ਇੱਕ ਗੱਲ ਦੱਸ ਦੇਣਾ, ਵੀਡੀਓ ਆਪਾਂ ਨੇ ਕਾਫੀ ਮਾਤਰਾ 'ਚ ਬਣਾਈਆਂ ਤੇ ਮੱਝਾਂ ਇਹ ਮੰਨ ਲਓ ਵੀ ਸਾਫ਼ ਸੁਥਰੀਆਂ ਮੱਝਾਂ ਹੁੰਦੀਆਂ, ਚੰਗੇ ਦੁੱਧ ਵਾਲੀਆਂ। ਤੇ ਦਿਨ ਇਹ ਪੰਜ ਚਾਰ ਕਹਿੰਦੇ ਕੱਢ ਸਕਦੀ ਆ। ਦੁੱਧ ਬਾਬਾ ਜੀ ਕਿੰਨਾ ਕੁ ਪਾਉਂਦੀ ਆ ਮੱਝ ਇਹ?
ਬਾਰਾਂ ਲੀਟਰ ਜੀ ਦੋਨੇ।
ਬਾਰਾਂ ਲੀਟਰ ਦੋਨੇ ਟਾਈਮਾਂ ਦਾ ਕਹਿ ਲਈਏ, ਛੇ ਤੋਂ ਛੇ ਲੀਟਰ ਡੰਗ ਦਾ।
ਹਾਂਜੀ।
ਠੀਕ ਆ ਗੱਲ। ਤੇ ਜਿਹੜੀ ਆ ਨਾਲ ਕੱਟੀ ਖੜੀ ਆ, ਇਸੇ ਦੀ ਆ ਇਹ ਜਾਂ ਹੋਰ ਮੱਝ ਦੀ ਆ?
ਹਾਂ, ਇਹ ਇਹ ਇਸੇ ਦੀ ਹੈ ਜੀ।
ਠੀਕ ਆ ਗੱਲ। ਤੇ ਇਹ ਸੱਜਣੋਂ ਬਕਾਊ ਨਹੀਂ ਹੈਗੀ। ਇਹ ਤੁਹਾਨੂੰ ਉਦਾਂ ਸੈਂਪਲ ਤੌਰ ਤੇ ਦਿਖਾ ਦਿੰਦਾ ਵੀ ਮੱਝ ਇਹ ਬੱਚੇ ਕਿੱਦਾਂ ਦੇ ਪਾਉਂਦੀ ਆ, ਬੱਚੇ ਕੁਆਲਿਟੀ ਦੇ ਪਾਉਂਦੀ ਆ। ਤੇ ਟੀਕਾ ਭਰਾਇਆ ਹੋਇਆ ਜੀ ਇਹਦੇ?
ਟੀਕਾ ਭਰਾ।
ਠੀਕ ਆ। ਨਾਮ ਨੰਬਰ ਤਾਂ ਨਹੀਂ ਪਤਾ ਟੀਕੇ ਦਾ?
ਨਾ ਨਾਮ ਨਾ ਮੈਂ ਐਵੇਂ ਝੂਠ ਨਹੀਂ।
ਠੀਕ ਹੈ ਗੱਲ। ਉਹ ਬਾਈ ਕਹਿੰਦੇ ਡਾਕਟਰ ਹੋਰਾਂ ਤੋਂ ਪੁੱਛ ਕੇ ਦੱਸ ਦਾਂਗੇ, ਡਾਕਟਰ ਸਾਹਿਬ ਤੋਂ ਵੀ ਕਿਹੜਾ ਲੱਗਿਆ। ਤੇ ਬਾਕੀ ਥਣ ਲੇਵੇ ਦੀ ਗਾਰੰਟੀ ਰਹੂ, ਸੌ ਦਾ ਸੌ ਰਹੂਗੀ ਹਰੇਕ ਪੱਖ ਤੋਂ। ਕਿਹੜਾ ਹੋਰ ਤੋਰ ਦੂ ਜੀ। ਬਾਕੀ ਇੱਥੇ ਤੋਂ ਨਾ ਤੁਰਦੀ ਜੱਜਮੈਂਟ ਕਰ ਸਕਦੇ ਹੋ। ਤੇ ਬਾਕੀ ਸਿੰਗਾਂ ਦੇ ਮੈਂ ਕਹੂੰਗਾ ਪੋਪਲਾ ਥੋੜਾ ਲੱਥਾ ਤੇ ਖੁੱਲਾ ਆ ਗਿਆ, ਪਰ ਉਦਾਂ ਬਾਡੀ ਦੀ ਚੰਗੀ ਆ। ਥਣ ਲੇਵੇ ਦੀ ਮੈਂ ਕਹੂੰਗਾ ਬਿਲਕੁਲ ਸਾਫ਼ ਆ ਗਈ ਹਰੇਕ ਪੱਖ ਤੋਂ। ਹਾਈਟ ਵੀ ਠੀਕ ਆ ਤੇ ਲੰਬਾਈ ਵੀ ਠੀਕ ਆ। ਤੇ ਮੇਨ ਗੱਲ ਥੱਲੇ ਦੀ ਆ ਵੀ ਥੱਲੇ ਦੀ ਆ ਗਈ ਪੂਰੀ ਸਾਫ਼। ਤੇ ਬੱਚੇ ਵੀ ਤੁਹਾਨੂੰ ਦਿਖਾ ਦੇ ਇਹਦੇ ਵੀ ਬੱਚੇ ਕਿੱਦਾਂ ਦੇ ਪਾਉਂਦੀ ਆ। ਤੇ ਰੇਟ ਕੀ ਰਹੂਗਾ ਜੀ ਇਹਦਾ?
ਇਹਦਾ ਇੱਕ ਵਾਰ ਆ ਜੀ ਰੇਟ।
ਇੱਕ ਲੱਖ ਤੇ ਫਿਕਸ ਜੀ ਕਿੰਨੇ ਕੁ ਦੀ ਹੋ ਜੂ ਜਮੀ?
ਇੱਕ ਪੰਜ ਤੋਂ ਘੱਟ ਨਹੀਂ।
ਇੱਕ ਲੱਖ ਤੇ ਪੰਜ ਹਜ਼ਾਰ ਦੀ। ਇੱਕ ਲੱਖ ਤੇ ਪੰਜ ਹਜ਼ਾਰ ਦੀ ਲਾਣੇਦਾਰ ਕਹਿੰਦਾ ਫਿਕਸ ਜੀ ਦੇ ਦਾਂਗੇ। ਦਿਨ ਚਾਰ ਤੋਂ ਪੰਜ ਕੱਢਦੀ ਆ ਸੂਣ ਚ। ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਜਿਹੜੇ ਵੀ ਭਰਾ ਨੂੰ ਮੱਝ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।